ਪੰਜਾਬ ਕੈਬਨਿਟ ਦੀ ਮੀਟਿੰਗ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਦੱਸ ਦੇਈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਗਵਾਹੀ ਵਾਲੀ ਕੈਬਨਿਨਟ ਮੀਟਿੰਗ 14 ਅਗਸਤ ਵੀਰਵਾਰ ਨੂੰ ਹੋਵੇਗੀ ਇਹ ਮੀਟਿੰਗ ਮੁੱਖ ਮੰਤਰੀ ਦੀ ਰਿਹائش ਤੇ ਦੁਪਹਿਰ 12 ਵਜੇ ਹੋਵੇਗੀ ਮੀਟਿੰਗ ਦਾ ਅਜੰਡਾ ਹਜੇ ਜਾਰੀ ਨਹੀਂ ਕੀਤਾ ਗਿਆ ਪਰ ਬੰਨਿਆ ਜਾ ਰਿਹਾ ਹੈ ਕਿ ਇਸ ਦੌਰਾਨ ਕਈ ਵਿਕਾਸ ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ ਜਾਵੇਗੀ ਕੁਝ ਨਵੇਂ ਐਲਾਨ ਵੀ ਕੀਤੇ ਜਾ ਸਕਦੇ ਹਨ ਕਿਉਂਕਿ 15 ਅਗਸਤ ਦੇ ਪ੍ਰੋਗਰਾਮ ਤੇ ਸਾਰੇ ਮੰਤਰੀ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰੋਗਰਾਮ ਵਿੱਚ ਜਾਣਗੇ ਅਜਿਹੀ ਸਥਿਤੀ ਵਿੱਚ ਉਹਨਾਂ ਜ਼ਿਲ੍ਹਿਆਂ ਨੂੰ ਪ੍ਰਵਾਨਗੀ ਦਿੱਤੀ ਜਾ ਸਕਦੀ ਹੈ ਇਸ ਸਮੇਂ ਸਰਕਾਰ ਨੇ ਲਿੰਕ ਸੜਕਾਂ ਦੇ ਪ੍ਰੋਜੈਕਟ ਸ਼ੁਰੂ ਕਰ ਦਿੱਤੇ ਹਨ ਇਸ ਦੇ ਨਾਲ ਹੀ ਸਰਕਾਰ ਨੇ ਹੁਣ ਲੈਂਡ ਪੁੱਲਿੰਗ ਨੀਤੀ ਵਾਪਸ ਲੈ ਲਈ ਹੈ ਅਜਿਹੀ ਸਥਿਤੀ ਵਿੱਚ ਮੁੱਖ ਮੰਤਰੀ ਇਸ ਬੰਦ ਵਿੱਚ ਮੰਤਰੀਆਂ ਤੋਂ ਫੀਡਬੈਕ ਵੀ ਲੈਣਗੇ ਕਾਂਗਰਸੀ ਵਿਧਾਇਕ ਸੁਤਪਾਲ ਖਰੜ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਵਿਜੀਲੈਂਸ ਉਹਨਾਂ ਤੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਜਾਂਚ ਕਰ ਰਹੀ ਹੈ ਉਹਨਾਂ ਨੂੰ ਡਰ ਹੈ ਕਿ ਵਿਜੀਲੈਂਸ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ ਇਸ ਮਾਮਲੇ ਵਿੱਚ ਅਗਾਊ ਜਮਾਨਤ ਲਈ ਪਟੀਸ਼ਨ ਦਾਇਰ ਕੀਤੀ ਗਈ ਸੀ ਪਰ ਸਰਕਾਰੀ ਵਕੀਲਾਂ ਨੇ ਕਿਹਾ ਕਿ ਖੈਰਾਂ ਨੂੰ ਅਜੇ ਕੋਈ ਨੋਟਿਸ ਨਹੀਂ ਜਾਰੀ ਕੀਤਾ ਗਿਆ ਇਸ ਕਾਰਨ ਖੈਰ ਨੇ ਆਪਣੀ ਪਟੀਸ਼ਨ ਵਾਪਸ ਲੈ ਲਈ ਹੈ ਸੋ ਪਾਲ ਖੈਰ ਨੇ ਦਲੀਲ ਦਿੱਤੀ ਹੈ ਕਿ ਉਹ ਰਾਜਨੀਤਿਕ ਮੁੱਦੇ ਉਠਾ ਰਹੇ ਹਨ ਇਸ ਲਈ ਵਿਜਲੈਂਸ ਉਨ੍ਹਾਂ ਵਿਰੁੱਧ ਕੇਸ ਦਰਜ ਕਰ ਸਕਦੀ ਹੈ ਉਨ੍ਹਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ ਅਦਾਲਤ ਵਿੱਚ ਸਰਕਾਰੀ ਵਕੀਲਾਂ ਨੇ ਕਿਹਾ ਕਿ ਮਾਮਲੇ ਵਿੱਚ ਨਾ ਤਾਂ ਖੈਰਾ ਨੂੰ ਸਮਨ ਭੇਜਿਆ ਗਿਆ ਹੈ ਤੇ ਨਾ ਹੀ ਉਨ੍ਹਾਂ ਨੂੰ ਕੋਈ ਨੋਟਿਸ ਜਾਰੀ ਕੀਤਾ ਗਿਆ ਇਸ ਭਰੋਸੇ ਤੋਂ ਬਾਅਦ ਉਨ੍ਹਾਂ ਆਪਣੀ ਪਟੀਸ਼ਨ ਵਾਪਸ ਲੈ ਲਈ ਹੈ ਹਾਲਾਂਕਿ ਕੁਝ ਸਮਾਂ ਪਹਿਲਾਂ ਖਬਰ ਸਾਹਮਣੀ ਆਈ ਸੀ ਕਿ ਖੈਰਾ ਦੀ ਹਾਈ ਕੋਰਟ ਨੇ ਅਗਾਊ ਜਮਾਨਤ ਮਾਮਲੇ ਦੀ ਪਟੀਸ਼ਨ ਰੱਦ ਕਰ ਦਿੱਤੀ ਹੈ ਇਸ ਤੋਂ ਬਾਅਦ ਹੁਣ ਖੈਰਾ ਵੱਲੋਂ ਇਸ ਉੱਤੇ ਪ੍ਰਕਿਰਿਆ ਦਿੱਤੀ ਗਈ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪਿਆ ਦੱਸਦੇ ਕਿ ਸਵੇਰ ਤੋਂ ਹੀ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਕਾਲੇ ਬੱਦਲ ਛਾਏ ਹੋਏ ਹਨ ਅਤੇ ਮੀਂਹ ਕਾਰਨ ਕਈ ਜ਼ਿਲ੍ਹਿਆਂ ਵਿੱਚ ਦਿਨ ਦਾ ਤਾਪਮਨ ਨਿੱਤ ਤੋਂ ਲੈ ਕੇ 30 ਡਿਗਰੀ ਸੈਲਸੀਅਸ ਦੇ ਵਿਚਕਾਰ ਰਿਹਾ ਜਿਸ ਨਾਲ ਲੋਕਾਂ ਨੂੰ ਹਮਸਪਰੀ ਗਰਮੀ ਤੋਂ ਰਾਹਤ ਮਿਲੀ ਮੌਸਮ ਵਿਭਾਗ ਅਨੁਸਾਰ 15 ਅਗਸਤ ਦੇ ਵਿਚਕਾਰ ਸਵੇਰੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ ਦੱਸਦੇ ਕਿ 15 ਅਗਸਤ ਤੋਂ ਮੌਸਮ ਫਿਰ ਸਾਫ਼ ਰਹੇਗਾ ਮੌਸਮ ਵਿਭਾਗ ਨੇ ਲੋਕਾਂ ਨੂੰ ਇਸ ਦੌਰਾਨ ਸੁਚੇਤ ਰਹਿਣ ਦੀ ਅਤੇ ਜ਼ਰੂਰੀ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਵਿੱਚ ਵੀ ਮੀਂਹ ਜਾਰੀ ਹੈ ਸ਼ਿਮਲਾ ਕਾਂਗੜਾ ਵਿੱਚ ਵੀ ਭਾਰੀ ਮੀਂਹ ਪਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਤਿਗੜ ਸਾਹਿਬ ਦੇ ਦੌਰੇ ਤੇ ਹਨ ਇਸ ਦੌਰਾਨ ਉਹਨਾਂ ਨੇ ਕਈ ਅਹਿਮ ਪ੍ਰੋਗਰਾਮਾਂ ਚ ਹਿੱਸਾ ਲਿਆ ਉਹਨਾਂ ਦੇ ਦਿਨ ਦੀ ਸ਼ੁਰੂਆਤ ਸ਼੍ਰੀ ਫਤਿਗੜ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਹੋਈ ਸਵੇਰੇ ਉਹ ਸਰਹੰਦ ਰੇਲਵੇ ਸਟੇਸ਼ਨ ਉੱਤੇ ਯਾਤਰੀਆਂ ਨੂੰ ਮੁਲਾਕਾਤ ਕੀਤੀ ਸੋ ਨਵੇਂ ਪੰਚਾਇਤਕਰ ਉਹਨਾਂ ਦਾ ਤੋਂ ਘਾਟਨ ਕੀਤਾ ਕਿਉਂਕਿ ਪੰਚਾਇਤਾਂ ਨੂੰ ਲੋਕਤੱਤਵ ਦੀ ਨੀਂਹ ਕਿਹਾ ਜਾਂਦਾ ਹੈ ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚੇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜਾਂ ਤਾਂ ਸੱਤ ਚ ਬੈੰਦੀ ਹੈ ਪੰਚਾਇਤ ਜਾਂ ਕਿਸੇ ਪਿੱਪਲ ਬੋਰਡ ਥੱਲੇ ਬੈਨੇ ਆ ਕੋਈ ਪਿੰਡ ਦਾ ਸਮਝੌਤਾ ਕਰਾਉਣਾ ਕੋਈ ਰੋਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ ਕਈ ਵੱਡੇ ਪਿੰਡਾਂ ਚ ਹੈਗੇ ਵੀ ਸੀ ਪੰਚਾਇਤ ਘਰ ਪਰ ਅਸੀਂ ਹੁਣ 500 ਪੰਚਾਇਤ ਘਰ ਬਿਲਕੁਲ ਮਾਡਰਨ ਸ਼ਾਨਦਾਰ ਜਿਦੇ ਵਿੱਚ ਕਾਨਫਰੰਸ ਰੂਮ ਵੀ ਹੈ ਬੈ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ ਸਰਪੰਚ ਦਾ ਆਪਣਾ ਰੂਮ ਹੈ ਨਾਲ ਡਿਜੀਟਲ ਰੂਮ ਹੈ ਕੰਪਿਊਟਰ ਵੀ ਲੱਗੇ ਹੋਏ ਨੇ ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੇ ਆ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਆ ਆਪਾਂ ਕੀ ਕਰ ਸਕਦੇ ਆ ਹੋਰ ਸੋ ਬੜੇ ਮਾਡਰਨ ਪੰਚਾਇਤ ਘਰ ਅੱਜ 500 ਉਹਨਾਂ ਦਾ ਇੱਕ ਮਾਡਲ ਵੀ ਪਿਆ ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਇਹਨਾਂ ਨੂੰ ਅੱਜ ਤੁਸੀਂ ਜਿੰਨੇ ਤੁਸੀਂ ਇੱਥੇ ਉਹ ਇੰਨੇ ਇਸ ਤੋਂ ਬਾਅਦ ਬਾਹਰ ਖੜੇ ਆ ਕਿਉਂਕਿ ਜਗ੍ਹਾ ਦੀ ਕਮੀ ਰਹਿ ਗਈ ਤੇ ਜਿੰਨਾ ਪਿਆਰ ਤੁਸੀਂ ਕਰਦੇ ਹੋ ਹਰ ਰੋਜ਼ ਜਿਹੜੇ ਤਰੀਕੇ ਨਾਲ ਹਰ ਰੋਜ਼ ਮੈਂ ਜਾਂਨਾ ਮੈਂ ਤਾਂ ਕਦੇ ਕਿਤੇ ਉਹਨਾਂ ਕਦੇ ਕਿਤੇ ਉਹਨਾਂ ਤੁਸੀਂ ਦੇਖਦੇ ਹੋਵੋਗੇ ਟੀਵੀ 'ਚ ਹਰ ਰੋਜ਼ ਰੌਸ਼ ਬੱਦਦਾ ਜਾਂਦਾ ਹੈ ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ ਸਕੂਲ ਰਿਜ਼ਲਟ ਦੇਣ ਲੱਗ ਗਏ ਹਸਪਤਾਲ ਰਿਪੋਰਟਾਂ ਦੇਣ ਲੱਗ ਗਏ ਬਿਜਲੀ ਨਜ਼ਾਰੇ ਦੇਣ ਲੱਗੀ ਨਹਿਰਾ ਵਾਲਾ ਪਾਣੀ ਦੇਖ ਕੇ ਚੰਗਾ ਲੱਗਣ ਲੱਗ ਗਿਆ ਵੀ 40 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂਾਂ ਚ ਪਾਣੀ ਆ ਉਹਦੇ ਕਰਕੇ ਤੁਸੀਂ ਫਿਰ ਇੱਥੇ ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ ਉਹਨਾਂ ਇਹ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ ਪਾਪ ਦੇ ਪੈਸੇ ਨੇ ਛੱਡ ਪਰੇ ਇਹਦੇ ਨਾਲ ਤਾਂ ਇੱਕ ਰੋਟੀ ਘਾਤੀ ਖਾ ਲਾਂਗੇ ਸੋ ਤੁਹਾਡਾ ਜਿਹੜਾ ਇਹ ਪਿਆਰ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ ਅਜੇ ਇੱਕ ਪ੍ਰੋਗਰਾਮ ਅਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ ਉਹ ਦੂਜੀਆਂ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ ਕਹਿੰਦੇ ਐਂ ਸਰਕਾਰ ਬਣ ਜੂਗੀ ਐਂ ਕਿਵੇਂ ਬਣ ਜੂਗੀ ਪਬਲਿਕ ਜਾਉਂਗੇ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੇ ਦੁੱਖ ਸੁੱਖ ਸੁਣੋਗੇ ਫੇਰ ਤੋਂ ਤੋਂ ਬਾਅਦ ਲੋਕ ਤੇ ਟੁਰਨਾ ਆਉਣਗੇ ਐਂ ਕਿਵੇਂ ਬਣ ਜੂਗੀ ਕਹਿੰਦੇ ਨਹੀਂ ਸਾਡੀ ਵਾਰੀ ਆ ਹੁਣ ਸਾਡੀ ਵਾਰੀ ਆ ਐਂ ਕਿਵੇਂ ਵਾਰੀ ਆ ਤੁਹਾਡੀ ਇਹ ਕੋਈ ਕੱਸੀ ਦੀ ਵਾਰੀ ਐ ਵੀ 12:20 ਤੇ ਸੀ ਨਾ ਕਾ ਵਧਣਾ ਐ ਐਂ ਨਹੀਂ ਵਾਰੀਆਂ ਆਉਂਦੀਆਂ ਸੋ ਆਪ ਪਛਲੜੀ ਜਾਂਦੇ ਨੇ ਮੈਂ ਬਣੂੰਗਾ ਮੈਂ ਬਣੂੰਗਾ ਉਹ ਇੱਕ ਕਹਾਵਤ ਹੈ ਮੁੰਡੇ ਨੇ ਪੁੱਛਿਆ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂੰਗਾ ਫਿਰ ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂੰਗਾ ਵੱਡਾ ਮੁੰਡਾ ਬਣੂਗਾ ਕਹਿੰਦਾ ਜੇ ਉਹ ਵੀ ਮਰ ਜੇ ਕਹਿੰਦੀ ਫਿਰ ਫਿਰ ਤੂੰ ਛੋਟਾ ਮੁੰਡਾ ਬਣੂੰਗਾ ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ ਉਗਨੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ ਹਨਾ ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ ਸੋ ਉਹ ਹਿਆਲ ਇਹਨਾਂ ਦਾ ਕਾਹਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ ਕਦੇ ਲੋਕਾਂ ਚ ਗਏ ਹੋ ਦੁੱਖ ਸੁੱਖ ਪੁੱਛੇ ਹੋਣ ਜਦੋਂ ਲੜਦੇ ਆਪਦੇ ਪਿੱਛੇ ਲੜਦੇ ਆਪਦੀ ਕੁਰਸੀ ਪਿੱਛੇ ਲੜਦੇ ਆ ਕਦੇ ਲੋਕਾਂ ਪਿੱਛੇ ਲੜਦੇ ਦੇਖਿਆ ਲੋਕਾਂ ਪਿੱਛੇ ਲੜਦੇ ਸੋ ਇਸ ਕਰਕੇ ਆਹ ਜਗ੍ਹਾ ਤਾਂ ਖਾਸ ਤੌਰ ਤੇ ਮੈਨੂੰ ਯਾਦ ਆ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਮੈਂ ਤੁਹਾਨੂੰ ਕ ਅਕਸਰ ਕਹਿੰਦਾ ਰਿਹਾ ਬੜੇ ਤੂਫਾਨ ਚੱਲਨੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ ਨੇਹਰੀਆਂ ਛਖੜ ਚੱਲਨੇ ਪੈਂਦੇ ਆ ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ ਪਾਰਟੀ ਨੂੰ ਖਤਮ ਕਰ ਦੋ ਬੰਦੇ ਪੱਟ ਲੋ ਆ ਕਰ ਲੋ ਕਰ ਲੋ ऐसे पैलेस च एथी मैं एमपी ਦੇ ਤੌਰ ਤੇ ਆਇਆ ਸੀ ਇੰਨੀ ਨੇਰੀ ਇੰਨਾ ਝਖੜ ਇਥੇ ਆਇਆ ਸੀ ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ ਮੈਂ ਤੁਹਾਨੂੰ ਕੀ ਕਿਹਾ ਸੀ ਇਥੇ ਖੜੇ ਰਹੋ ਕੋਈ ਨਹੀਂ ਛੋਟਾ ਮੋਟਾ ਤੂਫਾਨ ਹੈ ਆਪਣੇ ਤੇ ਤੂਫਾਨ ਆਉਣਗੇ ਲੰਘ ਜੂ ਉਹਦ ਸੂਰਜ ਨਿਕਲੂ ਉਹ ਦੇਖ ਲਾਉਣ ਸੂਰਜ ਨਿਕਲੇ ਪਿਆ ਆਪਣਾ ਬਹੁਤ سارے ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੈਂ ਪਿਆ ਸੀ ਆਪਾਂ ਇੱਥੇ ਹੀ ਖੜੇ ਰਹੇ ਸੀ ਕਿਤੇ ਨਹੀਂ ਗਏ ਸੀ ਆ ਜਾਣਦੀਆਂ ਸੀ ਬੱਚੀ ਰੁੱੜਦੀਆਂ ਸਾਰੀਆਂ ਪਲੇਟਾਂ ਪਰੂਟਾਂ ਜੀਆਂ ਵੀ ਪਤਾ ਨਹੀਂ ਚੱਕੜ ਬਹੁਤ ਸੀ ਥੋੜੇ ਚਿਰ ਚ ਲੰਘ ਗਿਆ ਜਿਵੇਂ ਕਾਂਗਰਸ ਵਾਲਾ ਚੱਕ ਚੱਕੜ ਜਾਂ ਲੰਘ ਗਿਆ ਉਹਨ ਹੈਨਾ ਅਕਾਲੀਆ ਵਾਲਾ ਤਾਂ ਮਤਲਬ ਬਚੜਾ ਉਹੀ ਬਾ ਬਰੋਲੇ ਜੈਸੀ ਉਹ ਤਾਂ ਉਹੀ ਖਿੰਡ ਖਿੰਡ ਕੇ ਜਾਈਏ ਬਸ ਤਾਂ ਨਿਪਟ ਗਿਆ ਕੰਮ ਹੈਨਾ ਸੋ ਆ ਸੂਰਜ ਸੱਚ ਦਾ ਚੜਿਆ ਹੋਇਆ ਹੈ ਇਹ ਥੋੜਾ ਸੂਰਜ ਹੈ ਇਹ ਪਬਲਿਕ ਦਾ ਸੂਰਜ ਹੈ ਇਹ ਉਹ ਸੂਰਜ ਹੈ ਜਿਹੜਾ ਕਮੀਆਂ ਦੇ ਵੇੜੇ ਵੀ ਮੰਗਦਾ ਹੈ ਇਹ ਉਹ ਸੂਰਜ ਹੈ ਜਿਹੜਾ ਹਰ ਵੇੜੇ 'ਚ ਚਾਨਣ ਕਰਦਾ ਸੱਚ ਦਾ ਚਾਨਣ ਕਰਦਾ ਇਮਾਨਦਾਰੀ ਦਾ ਚਾਨਣ ਕਰਦਾ ਸੋ ਅੱਜ ਇੱਥੇ ਆ ਕੇ ਮੈਨੂੰ ਚੰਗਾ ਲੱਗਿਆ ਕਿਉਂਕਿ ਇਤਿਹਾਸਿਕ ਧਰਤੀ ਹੈ ਮੱਥਾ ਟੇਕ ਕੇ ਵੈਸੀ ਸਕੂਨ ਮਿਲ ਜਾਂਦਾ ਦੂਜਾ ਤੁਹਾਡਾ ਪਿਆਰ ਜੋਸ਼ ਦੇਖ ਕੇ ਹੋਰ ਜ਼ਿਆਦਾ ਚੰਗਾ ਲੱਗਿਆ ਤੇ ਐਸੀ ਤਰ੍ਹਾਂ ਲੋਕਾਂ ਤੱਕ ਆਪਣੀਆਂ ਸਕੀਮਾਂ ਪਹੁੰਚਾਉਂਦੇ ਰਹੋ ਅਸੀਂ ਪਬਲਿਕ ਵੱਲ ਖਜ਼ਾਨਿਆਂ ਦੇ ਮੂੰਹ ਖੋਲੇ ਹੋਏ ਆਪਾਂ ਮੈਂ ਸਕੂਲਾਂ ਦੇ ਰੂਪ 'ਚ ਭਾਵੇਂ ਬਿਜਲੀ ਦੇ ਰੂਪ 'ਚ ਭਾਵੇਂ ਸੜਕਾਂ ਦੇ ਰੂਪ 'ਚ ਭਾਵੇਂ ਆਮ ਆਦਮੀ ਕਲੀਨਿਕ ਬਣਾਉਣੇ ਹੋਣ ਜਿਹੜਾ ਵੀ ਮਰਜ਼ੀ ਵਿਕਾਸ ਦਾ ਕੰਮ ਕਰਨਾ ਹੋਵੇ ਪੰਚਾਇਤ ਘਰਾਂ ਵਾਸਤੇ ਵੀ ਹਣ ਅਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਕਿਉਂਕਿ ਆਮ ਲੋਕਾਂ ਦੀ ਸਰਕਾਰ ਆਈ ਹੈ ਲੀਡਰਾਂ ਦੀ ਸਰਕਾਰ ਨਹੀਂ ਹੈਗੀ ਨਾ ਸਾਡਾ ਚਾਚਾ ਤਾਇਆ ਕੋਈ ਨਾ ਕੋਈ ਸਾਡਾ ਦਾਦਾ ਪੜਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣ ਨਹੀਂ ਪੈਣਾ ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ ਸੰ ਤਾਂ ਬਣ ਨਹੀਂ ਪੈਣਾ ਅਜੇ ਤਾਂ ਆਪਦੇ ਆਪ ਦੇ ਕੰਮ ਕਰਦੇ ਸੀ ਇਹਨਾਂ ਦੀਆਂ ਕਰਤੂਤਾ ਚੰਗੀਆਂ ਨਹੀਂ ਸੀ ਅਸੀਂ ਕਾਗਜ਼ ਭਰਤੇ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਅੱਗੇ ਲਿਆਂਦਾ ਹੁਣ ਗਾਲਾਂ ਕੱਢੀ ਜਾਂਦੇ ਸਾਨੂੰ ਕਹਿੰਦੇ ਕਿਉਂ ਇਹ ਕੌਣ ਆ ਗਏ ਇਹ ਕਿੱਥੋਂ ਆ ਗਏ ਅਸੀਂ ਕਦੇ ਇੱਥੋਂ ਹੀ ਆਇਆ ਸੀ ਕਿੜਾ ਕੋਤੋਂ ਕੋਈ ਕਿਸੇ ਹੋਰ ਗ੍ਰਹਿ ਤੋਂ ਆਇਆ ਇੱਥੇ ਹੁੰਦੇ ਸੀ ਤੁਹਾਡੇ ਤੰਗ ਕੀਤੇ ਸਤਾਏ ਹੋਏ ਅੱਕੇ ਹੋਏ ਆਏ ਹਾਂ ਅਸੀਂ ਯੁੱਧ ਨਸ਼ੇਮ੍ਰੋਦ ਚੱਲ ਰਿਹਾ ਹੈ ਬਹੁਤ ਵੱਡਾ ਸਾਥ ਦੇ ਰਹੇ ਹਾਂ ਸਭ ਤੋਂ ਬਾਅਦ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਾ ਸਭ ਤੋਂ ਪਹਿਲਾਂ ਸਾਨੂੰ ਫਤਿਹਗੜ ਸਾਹਿਬ ਦੀਆਂ ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਂਗੇ ਸਭ ਤੋਂ ਪਹਿਲਾਂ ਫਤਿਹਗੜ ਸਾਹਿਬ ਦੀਆਂ ਪੰਚਾਇਤਾਂ ਨੇ 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ ਸਮੈਗਲਰ ਫੜੇ ਜਾ ਰਹੇ ਨੇ ਉਹਨਾਂ ਦੀ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਪਾਪ ਦੀਆਂ ਕਮਾਈਆਂ ਨੇ ਜਿਹੜੀਆਂ ਉਹਨਾਂ ਨੇ ਮਹਿਲ ਉਸਾਰਲੇ ਜਾ ਵੱਡੇ ਵੱਡੇ ਬਿਲਡਿੰਗਾਂ ਬਣਾ ਲੀਆਂ ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ ਟਾਹਿਆ ਜਾ ਰਿਹਾ ਲੋਕਾਂ ਨੂੰ ਸਕੂਨ ਮਿਲ ਰਿਹਾ ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਟਾ ਢੇਰੀ ਹੋ ਰਹੀ ਆ ਇੱਥੇ ਹੀ ਆ ਨਰਕ ਸੁਰਗ ਹੋਰ ਕਿੱਥੇ ਆ ਜੀ ਸੋ ਇਸ ਕਰਕੇ ਆ ਹੁਣ ਪਿੰਡਾਂ ਚ ਖਾਲਾਂ ਦਾ ਕੱਸੀਆਂ ਦਾ ਐਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ ਉਹ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਂ ਇੱਥੇ ਆਇਆ ਸੀ ਉਦੋਂ ਲਿਬੜੇ ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਕਾਨੂੰਨ ਬਦਲ ਨਾ ਦੇਈ ਮੈਂ ਤਾਂ ਜਨਰੇਟਰ ਵੇਚਦਾ ਕਹਿੰਦਾ ਮੈਂ ਤਾਂ ਹੁਣ ਤੇ ਤਿੰਨ ਗੁਣਾ ਤੇ ਦੇਊ ਜੇ ਮੈਂ ਉਸੇ ਤੋਂ ਆਪਦਾ ਹੀ ਲੈਣਾ ਹੋਵੇ ਉਹ ਮੈਂ ਕਿਹਾ ਨਹੀਂ ਨਹੀਂ ਬਦਲਦੇ ਨਹੀਂ ਕਬਾ ਠੀਕ ਵੇਚਦਾ ਵਧੀਆ ਵੇਚਦਾ ਉਹ ਇੱਕ ਕਹਿੰਦਾ ਸਾਡੇ ਇੱਕ ਬਜ਼ੁਰਗ ਹੈ ਉਹ ਆਥੜੇ ਮੋਟਰ ਤੇ ਜਾਂਦਾ ਸਾਈਕਲ ਲੈ ਕੇ ਝੋਲਾ ਲੈ ਕੇ ਤਿੰਨੇ ਗ੍ਰਿਪ ਕੱਢ ਲਿਆਉਂਦਾ ਵੀ ਰਾਤ ਨੂੰ ਕਿਤੇ ਆਟੋਮੈਟਿਕ ਹੀ ਨਾ ਚੱਲ ਜੇ ਪਾਣੀ ਪਹਿਲਾਂ ਹੀ ਬਥੇਰਾ ਪਿਆ ਸੋ ਇਹੇ ਚੀਜ਼ਾਂ ਪਹਿਲਾਂ ਹੋ ਨਹੀਂ ਸਕਦੀਆਂ ਉਹੀ ਬਿਜਲੀ ਹੈ ਉਹੀ ਖੰਬੇ ਨੇ ਉਹੀ ਜੈਂਪਰ ਨੇ ਉਹੀ ਫਿਊਜ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਆਉਂਦੀ ਹੈ ਬਈ 12-12 ਘੰਟੇ ਨੀਅਤ ਸਾਫ਼ ਨਹੀਂ ਸੀ ਇਹਨਾਂ ਦੀ ਪਹਿਲਾਂ ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਕੀ ਹੁੰਦਾ ਇਹ 2 ਘੰਟੇ ਚਲੀ ਗਈ ਡੇਢ ਘੰਟਾ ਕੱਟਣ ਲੱਗ ਗਿਆ ਫੇਰ ਫੇਰ 2 ਘੰਟੇ ਆ ਕੇ ਕਹਿੰਦੇ 8 ਘੰਟੇ ਪੂਰੀ ਕਰਤੀ ਉਹ ਜਿਹੜਾ ਡੇਢ ਘੰਟਾ ਬਿਜਲੀ ਲੱਗ ਗਿਆ ਖਾਲ ਮਰ ਗਿਆ ਉਹਦੇ ਨਾਲ ਨਾ ਕਿਆਰਾ ਲੱਗਿਆ ਉਹ ਫੇਰ ਉਸੇ ਕੈਰੇ ਵਿੱਚ ਸੱਠਣਾ ਪਊਗਾ ਤਾਂ ਇਹ ਪਤਾ ਹੀ ਨਹੀਂ ਸੀ ਉਹਨਾਂ ਨੂੰ ਇਹ ਤਾਂ ਉਹਨੂੰ ਪਤਾ ਹੋਊਗਾ ਜੀ ਨੇ ਨੱਕੇ ਤੇ ਬਹਿ ਕੇ ਰਮਾਇਆ ਹੋਵੇ ਵਾਹਣ ਰੌਣੀਆਂ ਕੀਤੀਆਂ ਹੁਣ ਜੀ ਨੇ ਇਹ ਤਾਂ ਉਹਨੂੰ ਪਤਾ ਹੋਊਗਾ ਇਹਨਾਂ ਨੂੰ ਕੀ ਬਤਾਉਣਾ ਇਹਨਾਂ ਨੂੰ ਕੁਝ ਨਹੀਂ ਪਤਾ ਇਹਨਾਂ ਦੇ ਤਾਂ ਨਹਿਰਾ ਮੁੱਕ ਜਾਂਦੀ ਐ ਇਹਨਾਂ ਦੇ ਖੇਤਾਂ 'ਚ ਨਹਿਰ ਸਿੱਧੀ ਇਹਨਾਂ ਦੇ ਖੇਤ 'ਚ ਖਤਮ ਵਿਚਾਲੇ ਕੋਈ ਮੋਗਾ ਨਹੀਂ ਕੋਈ ਬੱਕਰੀ ਪਾਣੀ ਵੀ ਨਹੀਂ ਪੀ ਸਕਦੀ ਇਹਨਾਂ ਨੂੰ ਕੀ ਪਤਾ ਮੋਗਿਆਂ ਦਾ ਕੀ ਹੁੰਦਾ ਮੋਗਾ ਉੱਚਾ ਹੋ ਗਿਆ ਜੀ ਮੋਗਾ ਨੀਵਾ ਹੋ ਗਿਆ ਜੀ ਕੀ ਪਤਾ ਇਹਨਾਂ ਨੂੰ ਆਹੀ ਵਰਕਾ ਬਸ ਆਪਣਾ ਕਿ ਆ ਪੱਤਰ ਤੀ ਨਾਲ ਜੁੜੇ ਹੋਏ ਆ ਆਪਣੀਆਂ ਜੜਾਂ ਜਿਹੜੀਆਂ ਨੇ ਉਹੋ ਬੋਰ ਵਾਂਗੂ ਪਿੱਪੜਾ ਵਾਂਗੂ ਧਰਤੀ ਨਾਲ ਜੁੜੀਆਂ ਹੋਈਆਂ ਨੇ ਇਹ ਸਫਾਇਦੇ ਨੇ ਇਹ ਗਮਲਿਆਂ ਵਾਲੇ ਬੂਟੇ ਨੇ ਥੋੜੀ ਜਿਹੀ ਹਵਾ ਆਉਂਦੀ ਹੈ ਤੜਾਕ ਡਿੱਗ ਪੈਂਦੇ ਨੇ ਬਸ ਤੇ ਬੋਹੜ ਦਾ ਪਿੱਪੜਾ ਦਾ ਤੇ ਗਮਲਿਆਂ ਆਣਾਂ ਦਾ ਆ ਫਰਕ ਹੁੰਦਾ ਬਸ ਦੋ ਦੋ ਸਾਲ ਪੁਰਾਣੇ 3-300 ਸਾਲ ਪੁਰਾਣੇ ਬੋਰ ਖੜੇ ਨੇ ਪਤਾ ਨਹੀਂ ਕਿੰਨੇ ਉਹਨਾਂ ਨੇ ਤੂਫਾਨ ਚੱਲੇ ਹੋਣਗੇ ਕਰਨ ਜੜਾਂ ਜੁੜੀਆਂ ਹੋਈਆਂ ਨੇ ਜੜਾਂ ਆ ਪਿੱਛੇ ਜੇ ਮੈਂ ਪਿੰਡ ਗਿਆ ਸੀ ਤੁਸੀਂ ਵੀਡੀਓ ਦੇਖੇ ਆਪਦੇ ਪਿੰਡ ਗਿਆ ਸੀ ਮੈਂ ਪਿੰਡ ਮੈਂ ਸਾਰਿਆਂ ਨੂੰ ਜਾਣਦਾ ਮੈਂ ਨਾਂ ਲੈ ਲੈ ਕੇ ਬੁਲਾਏ ਵੀ ਪ੍ਰਗਟ ਵੀ ਖੜਾ ਟਹਿਲਾ ਖੜਾ ਆ ਨੈਬਾ ਖੜਾ ਸਾਡੇ ਵਾਲਾ ਉਹ ਕਹਿੰਦੇ ਯਾਰ ਤੂੰ ਸਾਨੂੰ ਜਾਣਦਾ ਹਜੇ ਮੈਂ ਕਿਹਾ ਮੈਂ ਥੋੜੇ ਚ ਹੀ ਤਾਂ ਖੇਡਿਆ ਥੋੜੇ ਚ ਰਹਾ ਜੇ ਤੁਹਾਨੂੰ ਭੁੱਲ ਗਏ ਫਿਰ ਕੀ ਰਹਿ ਗਿਆ ਸੋ ਆਪਣੇ ਚੜਾ ਕਦੇ ਨਹੀਂ ਭੁੱਲਣੀ ਆ ਆਪਦੀ ਮਾਂ ਬੋਲੀ ਆਪਦਾ ਵਿਰਸਾ ਕਦੇ ਨਹੀਂ ਭੁੱਲਣਾ ਚਾਹੀਦਾ ਅਵਦੇ ਵਰਸਾ ਸਾਡੀਆਂ ਕੁਰਬਾਨੀਆਂ ਗੁਰੂ ਸਾਹਿਬ ਦੀਆਂ ਉਹ ਜਿਹੜੇ ਮੇਲੇ ਲੱਗਦੇ ਆ ਉਹ ਯਾਦ ਕਰਾਉਣ ਵਾਸਤੇ ਲੱਗਦੇ ਆ ਅਗਲੀਆਂ ਪੀੜ੍ਹੀਆਂ ਨੂੰ ਕਿ ਭਈਆ ਸਾਡੀਆਂ ਕੁਰਬਾਨੀਆਂ ਨੇ ਸੁਆ ਆਪਣਾ ਵਿਰਸਾ ਵੀ ਯਾਦ ਰੱਖਣਾ ਤੇ ਤਰੱਕੀ ਵੀ ਕਰਨੀ ਹੈ ਤੇ ਨਾਲ ਨਾਲ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ 55000 ਨੌਕਰੀਆਂ ਦੇਤੀਆਂ ਜੀ ਸਰਕਾਰੀ ਥੋਡੇ ਪਿੰਡਾਂ 'ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ 55000 1 ਰੁਪਇਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦੇ ਜੀ 1 ਰੁਪਇਆ ਵੀ 1 ਰੁਪਇਆ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਦੇਣਾ ਪੈ ਗਿਆ ਜਾਂ ਸ਼ਪਾਰਸ਼ ਲਾਉਣੀ ਪੈਗੀ ਹੋਵੇ ਜਾਂ ਫਿਰ ਤੁਹਾਡੇ ਮੁੰਡੇ ਦੇ ਨੰਬਰ ਆ ਗਏ ਹੁਣ ਵਧੀਆ ਪਰ ਘੱਟ ਨੰਬਰਾਂ ਨਾਲ ਇਸ ਕਰਕੇ ਨੌਕਰੀ ਲੈ ਗਿਆ ਹੋਵੇ ਕਿ ਉਹਨੂੰ ਕੋਈ ਐਮਐਲਏ ਜਾਂ ਮੰਤਰੀ ਜਾਣਦਾ ਸੀ ਹੱਥ ਖੜਾ ਕਰ ਦੇ ਇੱਕ ਜਾਣਾ ਇਹ ਚੈਲੰਜ ਕਰਨਾ ਸੌਖਾ ਨਹੀਂ ਜੀ ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ ਸਾਰੀਆਂ ਹੀ ਆਪਦਿਆਂ ਨੂੰ ਆ ਉਹਦੀ ਨੂੰਹ ਹੈ ਜੀ ਆ ਉਹਦਾ ਚਾਚਾ ਹੈ ਜੀ ਆ ਉਹਦਾ ਜੀਜਾ ਹੈ ਜੀ ਆ ਉਹਦਾ ਸਾਲਾ ਹੈ ਜੀ ਆ ਉਹਦਾ ਭਤੀਜਾ ਹੈ ਜੀ ਆਹੀ ਚੱਲ ਗਈ ਗਏ ਜੀ ਕੰਮ ਸਾਂਤ ਮਿਲੀ ਨਹੀਂ ਨੌਕਰੀ ਇਸ ਕਰਕੇ ਬੱਚੇ ਸਾਡੇ ਜਿਹੜੇ ਨੇ ਨੌਜਵਾਨ ਸਾਡੇ ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ ਚ ਚਲੇ ਗਏ ਬਾਹਰ ਨੂੰ ਭੱਜ ਗਏ ਜ਼ਮੀਨਾਂ ਵੇਚ ਕੇ ਚੱਲ ਵੀ ਕੈਨੇਡਾ ਚੱਲ ਆਸਟ੍ਰੇਲੀਆ ਚੱਲ ਨਿਊਜ਼ੀਲੈਂਡ ਚੱਲ ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ ਕਿਰਾਂ ਇੱਥੋਂ ਕੱਢ ਦੇ ਯਾਰ ਬਸ ਆਹ ਕਹਿੰਦੇ ਰਹੇ ਅਸੀਂ ਫਿਰ ਕਾਦੀ ਜੱਦੀ ਆ ਪਰਸ ਨੂੰ ਮਨਾਵਾਂਗੇ ਆ ਗਈ ਜੱਦੀ ਤੁਹਾਡੇ ਕਰਾਂਜੀ 15 ਦਾ ਹਸਤਾ ਪਰਸ ਨੂੰ ਕਿਹੜੀ ਜੱਦੀ ਆਜ਼ਾਦੀ ਅਸਲੀ ਉਹਦੇ ਮੰਨਾਂਗੇ ਜਿੱਦਾਂ ਕਚਹਿਰੀਆਂ 'ਚ ਬਿਨਾ ਕਿਸੇ ਸਪਾਰਸ਼ ਦੇ ਰਿਸ਼ਤੀਆਂ ਹੋਣ ਲੱਗੀਆਂ ਇੰਤਕਾਲ ਹੋਣ ਲੱਗ ਗਏ ਫਰਜ਼ਾਂ ਮਿਲਣ ਲੱਗ ਗੀਆਂ ਜਿੱਦਾਂ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗੇ ਜਿੱਦਾਂ ਥਾਣਿਆਂ ਦੇ ਵਿੱਚ ਬਿਨਾ ਸਪਾਰਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗੀ ਉਹਦੇ ਮੰਨਾਂਗੇ ਆਜ਼ਾਦੀ ਸਾਡੇ ਕੋਲ ਆ ਗਈ ਲੱਗੇ ਹੋਏ ਆਸੀਂ ਲੱਗੇ ਹੋਏ ਆਂ ਔਰ ਕਾਮਯਾਬ ਵੀ ਹੋ ਰਹੇ ਹਾਂ ਕਚਹਿਰੀਆਂ ਚ ਪੱਠੀ ਕਰ ਲਿਆ ਕੰਮ ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ ਕਹਿੰਦੇ ਕਲਮ ਛੋੜ ਹੜਤਾਲ ਮੈਂ ਕਿਹਾ ਕੀ ਹੁੰਦੀ ਹੈ ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ ਦੋ ਦਿਨ ਕਲਮ ਛੱਡ ਦੇਾਂਗੇ ਮੈਂ ਫਿਰ ਕਹਤਾ ਮੈਂ ਕਿ ਠੀਕ ਹੈ ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ ਬਾਜ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ ਇਹ ਮੇਰੀ ਮਰਜ਼ੀ ਹੋਊਗੀ। ਆਗੇ ਉਹਦੀ ਕਹਿੰਦੇ ਜੀ 2 ਘੰਟੇ ਦੇ ਦਿਓ ਬਸ ਆ ਜਾਂਦੇ ਆ ਕਲਮ ਚੱਕ ਲੈਨੇ ਆ। ਮੈਂ ਕਿਹਾ ਆਜੋ ਆਜੋ ਵੈਲਕਮ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ। ਭੁੱਲਿਆ ਨਹੀਂ ਕਹਿੰਦੇ ਤੁਸੀਂ ਤਾਂ ਦੁਪਹਿਰ ਹੀ ਆ ਗਏ ਚਲ ਕੋਈ ਗੱਲ ਨਹੀਂ ਮੋੜਿਓ ਮੋੜਿਓ। ਕੋਈ ਮੁੱਦੇ ਤੇ ਗੱਲ ਕਰਨੀ ਹੈ ਮੈਂ ਉਹਦੇ ਵਾਸਤੇ ਤਿਆਰ ਆ ਮੈਂ ਕੋਈ ਤਾਨਾਸ਼ਾ ਨਹੀਂ ਹੈਗਾ। ਕੋਈ ਗੱਲ ਤਾਂ ਅਚ ਕਲਮ ਕਦੇ ਬਾਅਦ ਤੇ ਛੱਡਣੀ ਆ ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ ਕੀ ਗੱਲ ਜੀ ਤੁਹਾਨੂੰ ਲਾਇਸੈਂਸ ਦੇਤਾ ਸੀ ਵੀ ਤੁਸੀਂ ਲੈ ਸਕਦੇ ਹੋ ਸੋ ਇਸ ਕਰਕੇ ਕੋਈ ਮੁੱਦੇ ਤੇ ਹੜਤਾਲ ਹੋਵੇ ਮੈਂ ਆਪ ਮਿਲਣ ਨੂੰ ਤਿਆਰ ਆ 8 8 ਘੰਟੇ ਮੈਂ ਮਿਲਦਾ ਵੀ ਰਿਆਂ ਕਦੇ ਕਿਸੇ ਯੂਨੀਅਨ ਨੂੰ ਕਦੇ ਕਿਸੇ ਯੂਨੀਅਨ ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ ਫੇਰ ਨਹੀਂ ਬਰਦਾਸ਼ਤ ਜੇ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ ਫੇਰ ਨਹੀਂ ਫਿਰ ਉਹਨਾਂ ਨੂੰ ਮੈਂ ਇਹ ਵੀ ਕਹਿ ਮੈਂ ਦੋ ਦਿਨ ਹੜਤਾਲ ਕੀਤੀ ਸੀ ਨਾ ਕਹਿੰਦੇ ਹਾਂ ਦੋ ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ ਕਹਿੰਦੇ ਹਾਂ ਜੀ ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚਹਿਰੀਆਂ ਖੋਲੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ ਉਹ ਕਹਿੰਦੇ ਜੀ ਕੰਮ ਹੈ ਕੋਈ ਕਹਿੰਦਾ ਕੰਮ ਤਾਂ ਨਹੀਂ ਬਸ ਐਂ ਦੇਖਣ ਆਏ ਸੀ ਵੀ ਐਤਵਾਰ ਨੂੰ ਕਹੇ ਜੇ ਲੱਗਦੇ ਹਾਂ ਬੈਠੇ ਇੱਥੇ ਅਸੀਂ ਦੇਖਾ ਦੇ ਦੱਸ ਉਹ ਦੇਖਿਆ ਨਹੀਂ ਜਨਾ ਲੋਕਾਂ ਨੇ ਆਇਆ ਕੰਮ ਪਹਿਲਾਂ ਲੋਕ ਤਾਂ ਦਰਦ ਸੇ ਪਏ ਸੀ ਕਹਿੰਦੇ ਨਾ ਚੂਸੇ ਪਏ ਯਾਰ ਇਹਨਾਂ ਨੇ ਕੋਈ ਕਹਿੰਦੇ ਆਊਗਾ ਇਹਨਾਂ ਦਾ ਕੋਈ ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ ਚ ਪਾਉਣ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅੰਸਰ ਕਿਸੇ ਨੂੰ ਤੰਗ ਕਰੂਗਾ ਜਾ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ ਕੋਈ ਤਰਸ ਨਹੀਂ ਕੋਈ ਉਹਦੇ ਤੇ ਅਸੀਂ ਉਹਨਾਂ ਰਹਿਮ ਨਹੀਂ ਕਰਨਾ ਉਹਨੂੰ ਸਜ਼ਾ ਮਿਲੂਗੀ ਮਿਲੂਗੀ ਜਿੱਡਾ ਮਰਜੀ ਵੱਡਾ ਬੰਦਾ ਹੋਵੇ ਅਸੀਂ ਨਹੀਂ ਕੇਅਰ ਕਰਦੇ ਇਸ ਗੱਲ ਦੀ ਸੋ ਇਸੇ ਕਰਕੇ ਤੁਸੀਂ ਜਾ ਦੇਖੋ ਜੋ ਮੇਰੇ ਕੰਨ ਚ ਕਹਿ ਜਾਂਦੇ ਲੋਕ ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ ਲੈ ਹੁਣ ਬਾਹਰ ਨਾ ਆ ਜੇ ਮੈਂ ਕੱਥੇ ਕੋਣ ਤੱਕ ਨੂਨ ਹੀ ਕੰਮ ਕਰੂਗਾ ਜੀ ਤੁਹਾਡੇ ਵੀ ਇਹੀ ਅਦਲ ਚ ਵੀ ਜਿਵੇਂ ਮਰਜੀ ਕਰੀ ਹੁਣ ਬਾਹਰ ਨਾ ਆ ਜੇ ਸਕੂਨ ਮਿਲਿਆ ਹੋਇਆ ਲੋਕਾਂ ਨੂੰ ਮੈਂ ਤਾਂ ਕਿਹਾ ਨਾਂ ਵੀ ਨਹੀਂ ਲਿਆ ਪਰ ਹੈਗਾ ਸਾਰਿਆਂ ਦੇ ਪਰ ਹੁਣ ਕਾਨੂੰਨ ਦਾ ਕੰਮ ਹੈ ਜੀ ਮੈਂ ਤਾਂ ਅਸੀਂ ਤਾਂ ਕਰ ਲਾਂਗੇ ਸਬੂਤ ਦੇ ਦਾਂਗੇ ਵਕੀਲ ਵੱਡੇ ਭੇਜ ਦਾਂਗੇ ਅਸੀਂ ਸਜਾਦੇ ਮੰਗੇ ਜਿੰਨੀ ਬਣ ਸਕਦੀ ਹੈ ਉਹ ਕਾਨੂੰਨ ਦਾ ਕੰਮ ਹੈ ਅਦਾਲਤਾਂ ਦਾ ਕੰਮ ਹੈ ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ ਤੁਹਾਡੇ ਚੋਂ ਨਿਕਲਿਆ ਹੋਇਆ ਐਦਾ ਹੀ ਰਵਾਂਗੇ ਜਦੋਂ ਮਰਜ਼ੀ ਬੁਲਾ ਲਿਓ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਿਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਮਿਲਦੇ-ਗਿਲਦੇ ਰਵਾਂਗੇ ਕਹਿੰਦੇ ਜੱਗ ਜਿਉਂਦਿਆਂ ਦੇ ਮੇਲੇ ਹਨਾ ਮਿਲਦੇ-ਗਿਲਦੇ ਰਵਾਂਗੇ ਕੋਈ ਕੰਮਕਾਰ ਹੋਵੇ ਲੋਕਲ ਐਮਐਲਏ ਨੂੰ ਦੱਸ ਦੋ ਕੋਈ ਕਿਤੇ ਡੀਸੀ ਤੱਕ ਜਾ ਕੋਈ ਹੋਰ ਜੇ ਕੋਈ ਸੁਝਾਅ ਹੋਵੇ ਉਹ ਵੀ ਦੱਸ ਦੋ ਮੇਰੇ ਤੱਕ ਉਹ ਪਹੁੰਚ ਹੀ ਜਾਂਦੇ ਲਗਭਗ ਸਾਰੇ ਮੈਂ ਪੜਦਾ ਸਾਰਿਆਂ ਨੂੰ ਗੱਡੀ 'ਚ ਪੜਦਾ ਜਾਂ ਕਿਤੇ ਵੀ ਜਾਵਾਂ ਫਿਰ ਮੈਂ ਉਹਨਾਂ ਨੂੰ ਬੈਕ ਕਾਲ ਵੀ ਕਰਦਾ ਵੀ ਆਹ ਚੀਜ਼ ਘਟ ਹੈ ਇਹਦੇ ਇਹਦੇ ਬਾਰੇ ਕੀ ਕਰ ਸਕਦੇ ਆ ਇਹਦੇ ਬਾਰੇ ਕੀ ਕਰ ਸਕਦੇ ਆ ਬਹੁਤ ਸਾਰੇ ਸੁਝਾਅ ਲੋਕਾਂ ਨੇ ਸਾਨੂੰ ਦਿੱਤੇ ਨੇ ਤੇ ਉਹਦੇ ਮੁਤਾਬਕ ਅਸੀਂ ਚੱਲਦੇ ਆਂ ਫਿਰ ਸੁਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਬਜ਼ੁਰਗ ਇਨੀ ਪਾਰੀ ਗਿਣਤੀ ਚ ਆਏ ਹੋ ਤੁਸੀਂ ਬਹੁਤ ਵੋਟਾਂ ਪਾ ਲਿਆ ਉਹਨਾਂ ਨੂੰ ਤੁਸੀਂ ਤੁਹਾਡੇ ਗੂਠੇ ਘਸ ਗਏ ਉਹਨਾਂ ਨੂੰ ਵੋਟਾਂ ਪਾਉਂਦੇ ਪਾਉਂਦੇ ਬਥੇਰੀਆਂ ਉਮੀਦਵਾਰਾਂ ਚ ਵੋਟਾਂ ਪਾਈਆਂ ਤੁਹਾਡਾ ਕਸੂਰ ਕੋਈ ਨਹੀਂ ਉਮੀਦਵਾਰਾਂ ਚ ਪਾਈਆਂ ਵੀ ਚੱਲ ਯਾਰ ਠੀਕ ਹੀ ਹੋਗੇ ਆਉਣਗੇ